ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਰੋਮਾਣਾ ਚੱਕ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਤੇ ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਆ ਜੀ। ਅੱਜ ਵੀ ਬਾਈਆਂ ਕੋਲ ਕੋਈ 6-7 ਲੱਖ ਪਸ਼ੂ ਸੇਲ ਆ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਬਾਈ ਜੀ ਰਿਕਵੈਸਟ ਕਰਨ ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ। ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ?
ਹਾਂਜੀ, ਬਹੁਤ ਵਧੀਆ ਵੀਰੇ।
ਕਿਵੇਂ ਚੱਲ ਰਿਹਾ ਕੰਮ?
ਬੜਾ ਵਧੀਆ ਚੱਲੀ ਜਾਂਦਾ ਵੀਰੇ।
ਚਲੋ ਚਲੋ। ਅੱਜ ਗਾਈਆਂ ਸਾਰੀਆਂ ਜੀ ਫਿਰ?
ਅੱਜ ਗਾਈਆਂ ਚਾਰ ਵਾ ਵੀਰੇ, ਇੱਕ ਕੱਟੀ ਆ।
ਅੱਛਾ, ਕੱਟੀ ਵੀ ਨਾਲ ਆ।
ਹਾਂਜੀ।
ਚਲੋ, ਕਿੱਧਰ ਲੱਗੀਏ ਫਿਰ?
ਚਲੋ ਜਿੱਧਰੋਂ ਮਰਜ਼ੀ ਲੱਗ ਜਾਓ, ਇੱਧਰੋਂ ਲੱਗਣਾ, ਇੱਧਰੋਂ ਲੱਗ ਜਾਓ, ਇੱਧਰੋਂ ਲੱਗਣਾ, ਇੱਧਰੋਂ ਲੱਗ ਜਾਓ।
ਇੱਧਰ ਹੀ ਆ ਜਾਓ ਫਿਰ, ਵਿਚਾਲੇ ਹੀ ਲੱਗੋ ਫਿਰ।
ਹਾਂਜੀ।
ਹਾਂਜੀ, ਗੱਭਣ ਹੀ ਹੈ ਜੀ ਬਾਈ ਜੀ ਇਹ?
ਇਹ ਵੀਰ ਜੀ ਗੱਭਣ ਵਾ।
ਹਾਂਜੀ।
15 ਦਿਨ ਟੋਟਲ ਕੱਚੀ ਆ।
ਅੱਛਾ, 15 ਦਿਨ ਦੀ ਆ।
ਡੇਟਾਂ ਵੇਖੀਆਂ, ਸਾਰਾ ਕੁਝ ਵੇਖਿਆ, ਬਾਕੀ ਹੋ ਸਕਦਾ 10-5 ਦਿਨ ਤੇ ਅੱਗੇ ਪਿੱਛੇ ਵੀ ਲੈ ਜਾਂਦਾ।
ਠੀਕ ਆ। ਲੋ ਜੀ, 15 ਦਿਨ ਦੀ। ਸੂਆ ਬਾਈ ਜੀ ਇਹ?
ਹਾਂਜੀ, ਸੂਆ ਵੀਰੇ ਦੂਜਾ ਵਾ।
ਦੂਜਾ ਸੂਆ ਜੀ। ਤੇ ਵੇਖੋ ਕਰਾਂ ਦੇ। ਆ ਜਾਓ, ਆ ਜਾਓ ਅੰਦਰ, ਆ ਜਾਓ। ਅੱਛਾ, ਹੁਣੇ ਲੈ ਕੇ ਆਂਦੇ ਹੈ ਜੀ?
ਹਾਂਜੀ, ਹਾਂਜੀ। ਇੱਕ ਤੇ ਅਜੇ ਲਾਈ ਆ ਤੇ।
ਠੀਕ ਆ। ਬਸ ਠੀਕ ਆ। ਹਾਂਜੀ ਫਿਰ।
ਵੀਰੇ ਆਪਾਂ ਮੁੱਲ ਓਨਾ ਕੁ ਕਰਨਾ, ਬਾਅਦ ਚ ਕਾਟ ਵਾਟ ਵਧੀ ਬਹੁਤ ਜ਼ਿਆਦਾ ਲਾਉਣ ਲੱਗ ਸੌਦਿਆਂ ਚ ਆ ਜਾਂਦੇ ਆ।
ਲੋੜ ਹੀ ਨਹੀਂ। ਕਰਦੇ ਨਹੀਂ ਆਪਾਂ।
ਤੇ ਘੱਟ ਨਹੀਂ ਆਪਾਂ ਵੀਰੇ ਕੁਝ ਵੀ ਕਰਨਾ, 1 ਰੁਪਈਆ ਵੀ ਨਹੀਂ ਕਰਨਾ, ਛੋੜ ਕਰਾਂਗੇ 500 ਰੁਪਈਆ।
ਠੀਕ ਆ।
ਵੀਰੇ 65,000 ਦੀ ਵੱਛੀ ਦੇ ਦੂੰਗਾ।
ਚਲੋ, ਬਸ ਠੀਕ ਆ। ਤੇ ਆਹ ਜੀ?
ਇਹ ਵੀਰੇ ਤਿਆਰ ਵਾ, ਚੌਥੀ ਆ।
ਹਾਂਜੀ।
ਇਹ ਚੌਗੀ ਆ।
ਚਾਰ ਦੰਦ।
ਹਾਂ, ਚਾਰ ਦੰਦ।
ਠੀਕ ਆ।
ਤੇ ਹਫਤਾ ਲੈ ਜੂਗੀ।
ਲਓ ਜੀ, ਚਾਰ ਦੰਦ ਵੈੜ ਆ ਦੇਖੋ। ਹਫਤਾ ਲੈ ਜੂ ਹਨਾ ਜੀ ਅਜੇ?
ਇੱਕ ਹਫਤਾ ਲੈ ਜਾਣਾ ਵੱਛੀ। ਭਲਾ ਜੇ ਅਜੇ ਵੱਛੀ।
ਬੜਾ ਆ ਜਾ। ਬਸ ਠੀਕ।
ਗੱਡੀ ਵਾਲਾ ਇੱਥੇ ਖਲੋਤਾ ਵਾ, ਹੁਣੇ ਅਜੇ ਲਾਈ ਆ।
ਹਾਂਜੀ, ਹਾਂਜੀ। ਚਲੋ ਠੀਕ ਆ, ਬੋਲੋ ਜੀ।
62,000 ਦੀ ਵੱਛੀ।
62,000 ਦੀ?
ਹਾਂਜੀ।
ਬਸ ਛੋੜ ਹੀ ਹੋਣੀ ਬਸ।
ਛੋੜ, ਛੋੜ ਹੀ।
ਚਲੋ ਠੀਕ ਆ। ਤੇ ਇਹ ਜੀ?
ਇਹ ਵੀਰੇ ਉਹ ਵੱਛੀ ਇੱਕੇ ਘਰੋਂ ਲਿਆਂਦੀ ਆ, ਉਹ ਵੀ ਤੇ ਇਹ 2 ਦਿਨ ਬਾਅਦ ਚ ਵੱਛੀ ਆ ਉੱਤੋਂ।
ਹਾਂਜੀ। ਅੱਛਾ।
ਗਾਈ ਆ, ਵੱਛੀ ਨਹੀਂ ਆ, ਤੀਜੇ ਸੂਏ ਗਾਂ ਨੇ।
ਨਹੀਂ, ਟਾਈਮ ਕਿੰਨਾ ਲੈ ਜੂ ਫਿਰ?
ਯਾਨੀ ਕਿ 20 ਦਿਨ ਮੰਨ ਕੇ ਚੱਲੋ।
ਠੀਕ ਆ, ਚਲੋ ਵੱਧ ਵੀ ਜੇ ਐਸੇ 5-7 ਦਿਨ ਨਹੀਂ।
2-4 ਦਿਨ।
ਹਾਂਜੀ, ਹਾਂ, ਬਿਲਕੁਲ।
ਪਰ ਗਾਂ ਦਾ ਕੋਈ ਅੰਤ ਕੋਈ
ਨਹੀਂ। ਵੱਡੀ ਗਾਂ ਜੀ ਪੂਰੀ। ਆ ਜਾਓ।
ਬਸ ਠੀਕ ਆ, ਬੰਦ ਜੀ ਇਹਨੂੰ ਜੀ। ਹਾਂਜੀ ਬਾਈ ਜੀ ਫਿਰ।
60 ਦੀ।
ਅੱਛਾ, 60,000 ਦੀ।
500 ਮਾਣ।
500 ਮਾਣ। ਤੇ ਆਹ ਕੱਟੀ ਆ ਗਈ ਹੈ ਜੀ।
ਇਹ ਕੱਟੀ 6 ਮਹੀਨਿਆਂ ਦੀ ਹੈ ਵੀਰੇ।
ਅੱਛਾ, 6 ਮਹੀਨੇ ਦੀ।
ਇੱਥੇ ਪਾ ਦੋ ਨੇ, ਹਾਂ।
ਹਾਂ, ਪਰ ਰਹਿਣ ਦੋ, ਰਹਿਣ ਦੋ। ਤਾਂ ਬਾਈ ਜੀ ਫਿਰ ਇਹਦੀ ਕੀਮਤ ਇਹਦੀ?
10,000 ਰੁਪਈਆ।
ਅੱਛਾ, 10,000।
ਹਾਂਜੀ।
ਕਿੰਨਾ ਮਾਣ ਦੇਣਾ?
500।
ਚਲੋ ਠੀਕ ਆ। ਤੇ ਆਹ ਹੈ ਜੀ?
ਇਹਦੇ ਥੱਲੇ ਵੀਰੇ ਸੂਈ ਨੂੰ ਹੋ ਗਏ 20 ਦਿਨ।
ਹਾਂਜੀ।
ਆਪਾਂ ਵੀਡੀਓ ਪਾਈ ਸੀ ਨਾ ਉਦੋਂ।
ਠੀਕ ਆ।
ਉਦੋਂ ਵੱਛੀ ਨੂੰ ਭਾਲੇ ਸੀ ਜ਼ਿਆਦਾ।
ਹਾਂ, ਹਾਂ, ਹਾਂ।
ਆਪਾਂ ਕਿਹਾ ਸੀ ਵੀਡੀਓ ਨਹੀਂ ਪਾਉਣੀ।
ਬਿਲਕੁਲ ਜੀ।
ਵੱਛੀ ਆ ਜਾਓ।
ਅੱਛਾ, ਆਹ ਵੱਛੀ।
20 ਦਿਨਾਂ ਬਾਅਦ ਹੀ ਵੀਡੀਓ ਪਾਈ ਹੋਣੀ ਆ।
ਹਾਂਜੀ, ਹਾਂਜੀ, ਹਾਂਜੀ।
ਤੇ 20 ਲੀਟਰ ਪੂਰਾ ਦੁੱਧ ਵਾ ਇਹਦੇ ਥੱਲੇ।
ਇਸ ਟਾਈਮ ਹੈਗਾ ਦੁੱਧ 20 ਲੀਟਰ?
20 ਲੀਟਰ ਦੁੱਧ ਮਿਣ ਕੇ ਦਊਂਗਾ, ਇੱਥੇ ਮਿਣ ਲੈਣ।
ਵਾਹ, ਠੀਕ ਆ।
ਆਹ ਮੁੰਡਾ ਚਾਹੁੰਦਾ ਪੁੱਛੋ, ਡੇਢ ਬਾਲਟੀ ਦੁੱਧ ਹੀ ਆ।
ਅੱਛਾ, ਠੀਕ ਆ। ਆ ਜਾਓ।
ਅਜੇ ਟਾਈਮ ਹੀ ਕੁਝ ਨਹੀਂ ਹੋਇਆ ਨਾ, 12 ਵਜੇ ਹੋਣੇ।
12 ਵਜੇ ਜੀ ਅਜੇ।
ਹਾਂਜੀ। ਸ਼ਾਮਾਂ ਨੂੰ ਤਾਂ ਬੈਠੋ ਤਾਂ ਨਹੀਂ ਜਾਂਦਾ।
ਬਸ ਠੀਕ ਆ ਜੀ। ਹਾਂਜੀ ਬਾਈ ਜੀ ਫਿਰ।
41,000 ਰੁਪਏ ਦੀ ਵੱਛੀ ਦਊਂਗਾ।
ਇਹ ਵੀ 500 ਹੀ?
500 ਹੀ।
ਚਲੋ, ਬਸ ਠੀਕ ਆ।
ਟੋਟਲੀ 500 ਕਰਨਾ ਮੈਂ ਮਾਣ।
ਬਸ ਠੀਕ ਆ।
ਘਾਟ ਵਾਧ ਨਹੀਂ ਕਰਨੀ, ਜਿਹਦਾ ਦਿਲ ਕਰਦਾ ਲੈ ਲੈ, ਨਹੀਂ ਤੇ ਹਾਂਜੀ।
ਚਲੋ ਠੀਕ ਆ ਬਸ। ਦੇਖੋ ਜੀ, ਬਿਲਕੁਲ ਸਹੀ ਗੱਲ ਆ। ਇੱਥੇ ਚੈੱਕ ਕਰਕੇ, ਚੁਆਈ ਕਰਕੇ ਲੈ ਕੇ ਜਾਇਆ ਜੇ। ਤੇ ਰੇਟ ਜਿਹੜਾ ਬਾਈ ਦੱਸ, ਬਸ ਛੋੜ ਹੀ ਹੋਣੀ ਹੈ, ਹਨਾ ਜੀ?
ਹਾਂਜੀ, ਹਾਂਜੀ ਵੀਰੇ।
ਆ ਜਾਓ, ਬਿਲਕੁਲ ਜੀ।
ਛੋੜ ਹੀ ਹੋਣੀ ਆ। ਪਿੰਡ ਰੋਮਾਣਾ ਚੱਕ, ਹਾਂਜੀ। ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਠੀਕ। ਫੋਨ ਨੰਬਰ 9969928316।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।